ਪੰਜਾਬ ਸਰਕਾਰ ਵੱਲੋਂ ਨਸ਼ਾ ਵੇਚਣ ਵਾਲਿਆਂ ਤੇ ਕਾਰਵਾਈ ਕਰਦੇ ਹੋਏ ਅਮਲੋਹ ਦੇ ਨਜ਼ਦੀਕ ਪਿੰਡ ਘੁੱਲੂ ਮਾਜਰਾ ਵਿਖੇ ਇੱਕ ਵਿਅਕਤੀ ਸਲਾਮਦੀਨ ਵਿਰੁੱਧ ਕਾਰਵਾਈ ਕਰਦੇ ਹੋਏ ਉਸ ਦੀ ਦੁਕਾਨ ਨੂੰ ਢਾਹਿਆ ਗਿਆ ਹੈ। ਇਸ ਮੌਕੇ ਬੋਲਦਿਆਂ ਹੋਇਆਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਸ਼ੁਭਮ ਅਗਰਵਾਲ ਨੇ ਆਖਿਆ ਕਿ ਨਸ਼ਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਬੇਸਿਕਲੀ ਜੀ, ਇੱਥੇ ਇੱਕ ਸਲਾਮੁਦੀਨ ਨਾਮ ਦਾ ਵਿਅਕਤੀ ਹੈਗਾ, ਜਿਹੜਾ ਵੱਡੇ ਪੱਧਰ ਤੇ ਨਸ਼ੇ ਦੀ ਤਸਕਰੀ ਕਰਦਾ ਹੈ ਤੇ ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਜੀ ਮਾਨ ਵੱਲੋਂ ਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਸਮੇਂ-ਸਮੇਂ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਾਨੂੰ ਗਾਈਡਲਾਈਨਸ ਆਉਂਦੀਆਂ ਤੇ ਉਹਦੇ ਵਿੱਚ ਆ ਜਿਹੜਾ ਬੰਦਾ ਸੀਗਾ, ਪਿੰਡ ਘੱਲੂ ਮਾਜਰਾ ਜਿਹੜੀ ਪੰਚਾਇਤ ਹੈਗੀ, ਇਹਨੇ ਵੀ ਸਾਨੂੰ ਲਿਖ ਕੇ ਦਿੱਤਾ ਤੇ ਪੀਡੀਪੀਓ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਅੱਜ ਕਾਰਵਾਈ ਕੀਤੀ, ਜਿਹਦੇ ਵਿੱਚ ਜਿਹੜੀ ਇਹਨੇ ਨਾਜਾਇਜ਼ ਉਸਾਰੀ ਜਿਹੜਾ ਆਪਣੀ ਨਸ਼ਾ ਤਸਕਰੀ ਤੋਂ ਆ ਸਾਰੀ ਇਹਨੇ ਬਣਾਈ ਸੀਗੀ ਤੇ ਉਸ ਨੂੰ ਪ੍ਰੋਪਰ ਪ੍ਰੋਸੀਜਰ ਫੋਲੋ ਕਰਦੇ ਹੋਏ ਡਿਊ ਪ੍ਰੋਸੈਸ ਦੇ ਨਾਲ ਜਿਹੜੀ ਆ ਸਾਰੀ ਕਾਰਵਾਈ ਡਿਮੋਲੀਸ਼ਨ ਕੀਤਾ।
ਇਹਦੇ ਮਾਮਲੇ ਦਰਜ ਨੇ ਪਹਿਲਾਂ ਵੀ?
ਜੀ, ਇਹਦੇ ਤੇ ਹੋ ਤਿੰਨ ਮੁਕੱਦਮੇ ਦਰਜ ਹੈ ਤੇ ਪਿਛਲੇ ਮਹੀਨੇ ਵੀ, ਮਈ ਦੇ ਮਹੀਨੇ ਵੀ ਇਹਦੇ 'ਚ ਇੱਕ ਆਪਾਂ ਇਹਦੇ 'ਚ ਪਰਚਾ ਦਿੱਤਾ ਸੀਗਾ ਨਸ਼ੇ ਦਾ ਹੀ ਤੇ ਵੱਡੇ ਪੱਧਰ ਤੇ ਇਸ ਇਲਾਕੇ ਦੇ ਵਿੱਚ ਹੀ ਨਸ਼ੇ ਦਾ ਕਾਰੋਬਾਰ ਕਰਦਾ ਸੀ ਤੇ ਨਸ਼ੇ ਦੀ ਸਪਲਾਈ ਕਰਦਾ ਸੀ। ਤੇ ਇਸ ਤੋਂ ਪਹਿਲੇ ਵੀ ਅਸੀਂ ਇਸ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਜਿਹਦੇ ਆਪਣਾ ਢੇਹਾ ਕਲੋਨੀ ਦੇ ਵਿੱਚ ਵੀ ਅਸੀਂ ਕਰ ਚੁੱਕੇ ਹਾਂ ਤੇ ਆਪਣਾ ਉਧਰ ਬੱਸੀ ਦੇ ਏਰੀਏ 'ਚ ਵੀ ਅਸੀਂ ਡਿਮੋਲੀਸ਼ਨ ਦੇ ਕੀਤੇ ਹਾਂ ਤੇ ਅੱਗੇ ਵੀ ਇਸ ਤਰੀਕੇ ਦੀ ਕਾਰਵਾਈ ਜਾਰੀ ਰਹੇਗੀ। ਜਿੰਨੇ ਵੀ ਜਿਹੜੇ ਲੋਕੀ ਜਾਂ ਜਿਹੜੇ ਵਿਅਕਤੀ ਇਸ ਤਰੀਕੇ ਦੀ ਨਸ਼ਾ ਤਸਕਰੀ ਦੇ ਵਿੱਚ, ਇਸ ਦੇ ਕਾਰੋਬਾਰ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਸਖਤ ਚੇਤਾਵਨੀ ਹੈ, ਸਾਡੀ ਨਿਗਾਹ ਤੁਹਾਡੇ ਤੇ ਹੈ, ਤੁਹਾਡੇ ਤੁਹਾਨੂੰ ਵੀ ਅਸੀਂ ਫੜ ਕੇ ਦੇਵਾਂਗੇ।
ਪਰਿਵਾਰ ਦੀ ਇੱਕ ਬਜ਼ੁਰਗ ਔਰਤ ਵੱਲੋਂ ਸਰਕਾਰ ਦੀ ਇਸ ਕਾਰਵਾਈ ਦੇ ਖਿਲਾਫ ਬੋਲਦੇ ਆਖਿਆ ਕਿ ਇਹ ਜਗ੍ਹਾ ਉਸਨੇ ਬਕਾਇਦਾ ਤੌਰ ਤੇ ਖਰੀਦੀ ਹੋਈ ਹੈ ਅਤੇ ਇਸ ਦੀ ਰਜਿਸਟਰੀ ਵੀ ਕੀਤੀ ਹੋਈ ਹੈ। ਪ੍ਰਸ਼ਾਸਨ ਨੇ ਮੇਰੇ ਰੁਜ਼ਗਾਰ ਦਾ ਸਾਧਨ ਸਾਡੀ ਦੁਕਾਨ ਢਾਹ ਕੇ ਚੰਗਾ ਨਹੀਂ ਕੀਤਾ, ਕਿਉਂਕਿ ਇਹੀ ਸਾਡੇ ਬੁਢਾਪੇ ਦਾ ਸਹਾਰਾ ਸੀ, ਜਿਸ ਤੋਂ ਹੋਈ ਆਮਦਨ ਨਾਲ ਸਾਡੀ ਦਵਾਈ ਬੂਟੀ ਚੱਲਦੀ ਸੀ। ਉਸ ਬਜ਼ੁਰਗ ਨੇ ਕਿਹਾ ਕਿ ਉਸ ਦਾ ਉਸਦੇ ਪੁੱਤਰ ਨਾਲ ਕੋਈ ਵੀ ਸੰਬੰਧ ਨਹੀਂ ਸੀ, ਅਸੀਂ ਉਸ ਨੂੰ ਪਹਿਲਾਂ ਤੋਂ ਹੀ ਬੇਦਖਲ ਕੀਤਾ ਹੋਇਆ ਹੈ। ਉਸ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਹੋਏ ਕਿਹਾ ਕਿ ਸਰਕਾਰ ਉਹਨਾਂ ਨੂੰ ਮੁਆਵਜ਼ਾ ਦੇਵੇ।
ਇਹ ਜੀ ਸਾਡੇ ਬਾਪੂ ਨੇ ਜਗ੍ਹਾ ਵੰਡ ਕੇ ਦਿੱਤੀ ਸੀ ਸਾਨੂੰ ਪੰਜਾਹ ਹਜ਼ਾਰ ਦੀ ਜੀ। ਮੈਂ ਟੂਮਾਂ ਛੱਡੀਆਂ ਤੇ ਮੇਰੇ ਸਹੁਰੇ ਕਿੰਨੀ ਤਾਂ ਜੀ ਮੈਂ ਇਹ ਜਗ੍ਹਾ ਲਈ ਸੀ। ਇਹ ਜਗ੍ਹਾ ਲੈ ਕੇ ਜੀ ਮੇਰੇ ਘਰ ਵਾਲੇ ਨੇ ਡੇਢ ਸੌ ਰੁਪਏ, ਸੌ ਰੁਪਏ ਦਿਹਾੜੀ ਕਰਕੇ ਅਸੀਂ ਇਹ ਦੁਕਾਨ ਖੜੀ ਕੀਤੀ ਸੀ। ਮੇਰੇ ਘਰ ਵਾਲਾ ਕਹਿੰਦਾ ਸੀ ਮੈਂ ਇਹ ਦੁਕਾਨ ਕਰਕੇ ਮੈਂ ਇੱਥੇ ਬਹਿ ਜਾਊਂਗਾ, ਮੈਂ ਬੈਠਿਆ ਕਰੂੰਗਾ, ਮੇਰੇ ਤੋਂ ਕੰਮ ਨਹੀਂ ਹੁੰਦਾ ਹੈਗਾ। ਹੁੰਦਾ ਉਹਨਾਂ ਦੀ ਹੋ ਗਈ ਲੈਥ। ਉਦੋਂ ਬਾਅਦ ਜੀ ਇਹ ਮੈਂ ਕਿਰਾਏ ਤੇ ਦੇਣ ਲੱਗੀ ਜੀ। ਕਿਰਾਏ ਤੇ ਦੇ ਕੇ ਮੈਂ ਜੀ ਇਹ ਕਹਿੰਦਾ ਕਿਰਾਇਆ ਵੀ ਮੈਂ ਆਪ ਫੜਦੀ ਸੀ, ਮੈਂ ਆਪਣੀ ਦਵਾਈ ਬੂਟੀ ਲੈਂਦੀ ਸੀ। ਮੈਂ ਜੀ ਉਹਨਾਂ ਕੋਲ ਗਈ, ਮੈਂ ਉਹਨਾਂ ਨੂੰ ਇਹੀ ਗੱਲ ਕਹੀ ਵੀ ਸਰ, ਇਹ ਦੁਕਾਨ ਦਾ ਉਹ ਕੋਈ ਹੱਕਦਾਰ ਨਹੀਂ ਹੈਗਾ, ਇਹ ਦੁਕਾਨ ਜੀ ਮੇਰੀ ਆ। ਇਹ ਰਜਿਸਟਰੀਆਂ ਹੋਈਆਂ ਹੋਈਆਂ ਨੇ ਜੀ, ਰਜਿਸਟਰੀਆਂ ਹਜੇ ਇਹਨਾਂ ਦੀਆਂ ਆਈਆਂ ਨਹੀਂ ਹੈਗੀਆਂ ਜੀ, ਇਹ ਲਾਲ ਲਕੀਰ ਦੇ ਅੰਦਰ ਆ। ਬੁੜਾ ਨੇ ਮੈਨੂੰ ਜਗ੍ਹਾ ਇਹ ਵੰਡ ਕੇ ਦਿੱਤੀ ਆ ਤਾਂ ਅਸੀਂ ਇਹ ਦੁਕਾਨ ਖੜੀ ਕੀਤੀ ਸੀ ਜੀ। ਮੇਰੇ ਘਰ ਵਾਲੇ ਨੇ ਕਰੀ ਤੀ, ਉਹਨੇ ਆਪਣੇ ਵਾਸਤੇ ਕਰੀ ਤੀ। ਮੈਂ ਇੱਥੇ ਬੈਠਿਆ ਕਰੂੰਗਾ, ਆਪਦਾ ਰੁਜ਼ਗਾਰ ਮਾੜਾ ਮੋਟਾ ਕਰਿਆ ਕਰੂੰ, ਮੇਰੇ ਤੋਂ ਕੰਮ ਨਹੀਂ ਹੁੰਦਾ। ਅਸੀਂ ਦਿਹਾੜੀਆਂ ਕਰ ਕਰ ਇਹ ਦੁਕਾਨ ਪਾਈ ਸੀ। ਬਾਕੀ ਜੀ ਹੁਣ ਉਹਨਾਂ ਦੀ ਮਰਜ਼ੀ ਹੈ ਜਿਹੜਾ ਕੁਝ ਕਰਿਆ ਇਹਨਾਂ ਨੇ। ਸਰਕਾਰ ਨੇ ਸਾਡੇ ਨਾਲ ਇਹ ਚੰਗੀ ਨਹੀਂ ਕਰੀ ਹੈਗੀ।
Bureau report, Prime Today.